ਟਾਂਡਾ ਉੜਮੁੜ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਰਾਤ ਦੇ ਹਨੇਰੇ 'ਚ ਉਹਨਾਂ ਵੱਲੋਂ ਇੱਕੋ ਰਾਤ 'ਚ ਚਾਰ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿੱਥੇ ਕਿ ਸ਼ਟਰ ਤੋੜ ਕੇ ਉਹ ਅੰਦਰ ਵੜਦੇ ਨੇ ਤੇ ਗੱਲੇ ਦੇ ਵਿੱਚੋਂ ਸਾਰੀ ਨਕਦੀ ਚੁੱਕ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਲੇਕਿਨ ਸੀਸੀਟੀਵੀ 'ਚ ਉਹਨਾਂ ਸਾਰਿਆਂ ਦੀ ਤਸਵੀਰਾਂ ਵੀ ਕੈਦ ਹੋ ਜਾਂਦੀਆਂ ਨੇ, ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਟਾਂਡਾ ਉੜਮੁੜ 'ਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕੋ ਰਾਤ 'ਚ ਚੋਰਾਂ ਵੱਲੋਂ ਚਾਰ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਚੋਰੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਚਾਰਾਂ ਵਿੱਚੋਂ ਤਿੰਨ ਮੈਡੀਕਲ ਸਟੋਰ ਦੱਸੇ ਜਾ ਰਹੇ ਨੇ ਜਿੱਥੇ ਕਿ ਇਹ ਚੋਰੀ ਕੀਤੀ ਗਈ ਹੈ। ਉੱਥੇ ਹੀ ਸ਼ਟਰ ਤੋੜ ਕੇ, ਤੇ ਤਸਵੀਰਾਂ ਬਿਆਨ ਕਰਦੀਆਂ ਨੇ ਕਿੰਨੀ ਆਰਾਮ ਦੇ ਨਾਲ ਸ਼ਟਰ ਤੋੜ ਕੇ ਜੋ ਨੇ ਇਹ ਚੋਰ ਅੰਦਰ ਵੜਦੇ ਨੇ ਦੁਕਾਨਾਂ ਦੇ ਤੇ ਗੱਲੇ ਦੇ ਵਿੱਚੋਂ ਸਾਰੇ ਪੈਸੇ ਚੁੱਕ ਕੇ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਿਤੇ ਨਾ ਕਿਤੇ ਟਾਂਡਾ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ ਅਤੇ ਅਜਿਹੀਆਂ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਪਈਆਂ ਨੇ, ਜੋ ਕਿ ਕਾਫੀ ਜ਼ਿਆਦਾ ਸੋਚਣ ਦੇ ਉੱਤੇ ਮਜਬੂਰ ਕਰ ਦਿੰਦੀਆਂ ਨੇ ਕਿ ਆਖਿਰ ਕਿਉਂ ਚੋਰ ਜੋ ਨੇ ਇੰਨੇ ਬਿਨਾਂ ਖੌਫਜ਼ਦਾ ਹੋਏ, ਪੁਲਿਸ ਦੇ ਖੌਫ ਤੋਂ ਬਿਨਾਂ ਸਿੱਧੀ ਚੋਰੀ ਇਸ ਤਰ੍ਹਾਂ ਕਰ ਸਕਦੇ ਨੇ। ਕਾਫੀ ਜ਼ਿਆਦਾ ਸੋਚਣ ਦੇ ਲਈ ਇਹ ਗੱਲ ਨਜ਼ਰ ਆਉਂਦੀ ਹੈ, ਜਿੱਥੇ ਕਿ ਤਿੰਨ ਮੈਡੀਕਲ ਸਟੋਰਸ ਨੂੰ ਇੱਕੋ ਰਾਤ ਦੇ ਵਿੱਚ ਨਿਸ਼ਾਨਾ ਬਣਾਇਆ ਗਿਆ, ਉੱਥੇ ਹੀ ਇੱਕ ਹੋਰ ਇੱਕ ਡੇਅਰੀ ਨੂੰ ਵੀ ਜੋ ਹੈ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਉੱਥੇ ਵੀ ਚੋਰੀ ਕੀਤੀ ਗਈ ਹੈ। ਜਿੱਥੇ ਕਿ ਸਵੇਰੇ ਜਦ ਸਟੋਰ ਮਾਲਕ ਆਪਣੇ ਸਟੋਰ ਪਹੁੰਚਦੇ ਨੇ, ਦੁਕਾਨਾਂ ਤੇ ਪਹੁੰਚਦੇ ਨੇ, ਤਾਂ ਉੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਦਰਵਾਜ਼ੇ, ਸ਼ਟਰ ਤੇ ਸ਼ੀਸ਼ੇ ਤੋੜ ਕੇ ਚੋਰ ਕਈ ਵੱਡੀ ਗਿਣਤੀ ਦੇ ਵਿੱਚ ਨਕਦੀ ਅਤੇ ਨਾਲ ਹੀ ਨਾਲ ਦਵਾਈਆਂ ਵੀ ਚੁੱਕ ਕੇ ਲੈ ਗਏ ਨੇ। ਤਾਂ ਇੱਕੋ ਰਾਤ 'ਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਚੋਰਾਂ ਵੱਲੋਂ। ਦੋ ਚੋਰ ਸਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਨਾਲ ਇੱਕ ਵੱਡਾ ਸਵਾਲ ਚੁੱਕਦੇ ਨੇ ਟਾਂਡਾ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਅਤੇ ਨਾਲ ਹੀ ਨਾਲ ਜਲਦ ਤੋਂ ਜਲਦ ਇਸ ਮਾਮਲੇ 'ਚ ਕਾਰਵਾਈ ਵੀ ਹੋਣੀ ਚਾਹੀਦੀ ਹੈ।